ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਪੜ੍ਹਦੇ ਹਾਂ। ਜੀਵਤ ਚਰਚ ਅਤੇ ਵਚਨ ਦੀ ਮਹੱਤਤਾ। ਜ਼ਬੂਰ ਅਧਿਆਇ ਇੱਕ ਸੌ ਉੱਨੀ ਉਹਦੀ ਇੱਕ ਸੌ ਪੰਜ ਆਇਤ, ਤੇਰਾ ਵਚਨ ਮੇਰੇ ਪੈਰਾਂ ਲਈ ਦੀਪਕ ਅਤੇ ਮੇਰੇ ਰਾਹ ਦਾ ਚਾਨਣ ਹੈ। ਮੇਰੇ ਪਿਆਰਿਓ, ਬਾਈਬਲ ਸਾਨੂੰ ਦੱਸਦੀ ਹੈ ਕਿ ਦਾਊਦ ਪਰਮੇਸ਼ਰ ਨੂੰ ਕਹਿੰਦਾ ਹੈ, ਤੇਰਾ ਵਚਨ ਮੇਰੇ ਪੈਰਾਂ ਲਈ ਦੀਪਕ ਅਤੇ ਮੇਰੇ ਰਾਹ ਲਈ ਚਾਨਣ ਹੈ। ਮਸੀਹੀ ਜੀਵਨ ਵਿੱਚ ਅਸੀਂ ਦੋ ਤਰ੍ਹਾਂ ਦਾ ਚਾਨਣ ਦੇਖ ਸਕਦੇ ਹਾਂ। ਪਹਿਲਾ ਚਾਨਣ ਪਰਮੇਸ਼ਰ ਦਾ ਵਚਨ ਹੈ, ਦੂਸਰਾ ਚਾਨਣ ਜੀਵਤ ਚਰਚ ਹੈ। ਸਾਨੂੰ ਪਹਿਲਾ ਚਾਨਣ ਉਸ ਸਮੇਂ ਮਿਲਦਾ ਹੈ ਜਦੋਂ ਅਸੀਂ ਰੋਜ਼ਾਨਾ ਬਾਈਬਲ ਪੜ੍ਹਦੇ ਹਾਂ, ਉਪਵਾਸ ਕਰਦੇ ਹਾਂ ਅਤੇ ਦੂਸਰਾ ਚਾਨਣ ਉਦੋਂ ਮਿਲਦਾ ਹੈ ਜਦੋਂ ਅਸੀਂ ਜੀਵਤ ਚਰਚ ਵਿੱਚ ਜਾਂਦੇ ਹਾਂ ਅਤੇ ਪਰਮੇਸ਼ਰ ਦੀ ਆਤਮਾ ਆਪਣੇ ਸੇਵਕ ਦੇ ਰਾਹੀਂ ਸਾਡੇ ਉੱਤੇ ਚਾਨਣ ਨੂੰ ਪ੍ਰਗਟ ਕਰਦੀ ਹੈ। ਜੇਕਰ ਤੁਹਾਡੇ ਜੀਵਨ ਵਿੱਚ ਪਹਿਲਾ ਚਾਨਣ ਨਹੀਂ ਹੈ, ਤਾਂ ਤੁਹਾਡੇ ਜੀਵਨ ਵਿੱਚ ਆਰਥਿਕ ਬਰਕਤਾਂ ਦੀ ਘਾਟ ਰਹੇਗੀ। ਤੁਹਾਡੇ ਸਰੀਰ ਹਮੇਸ਼ਾ ਬਿਮਾਰ ਰਹਿਣਗੇ, ਬੁਰੀਆਂ ਆਤਮਾਵਾਂ ਪਰੇਸ਼ਾਨ ਕਰਦੀਆਂ ਰਹਿਣਗੀਆਂ, ਨਸ਼ਿਆਂ ਤੋਂ ਛੁਟਕਾਰਾ ਨਹੀਂ ਪਾ ਸਕੋਗੇ ਅਤੇ ਤੁਹਾਡੇ ਪਰਿਵਾਰਾਂ ਵਿੱਚ ਹਮੇਸ਼ਾ ਮੁਸੀਬਤਾਂ ਰਹਿਣਗੀਆਂ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਜੀਵਨ ਵਿੱਚ ਚਾਨਣ ਆਵੇ, ਤਾਂ ਤੁਸੀਂ ਪਰਮੇਸ਼ਰ ਦੇ ਵਚਨ ਤੋਂ ਬਿਨਾਂ ਨਹੀਂ ਰਹਿ ਸਕਦੇ। ਉਦਾਹਰਨ ਵਜੋਂ, ਜੇਕਰ ਇੱਕ ਘਰ ਵਿੱਚ ਭਾਵੇਂ ਉਹ ਕਿੰਨਾ ਵੀ ਸੋਹਣਾ ਕਿਉਂ ਨਾ ਹੋਵੇ, ਉਸ ਘਰ ਦੀ ਦਸ ਘੰਟੇ ਬਿਜਲੀ ਬੰਦ ਰਹਿੰਦੀ ਹੈ, ਤਾਂ ਉਹ ਪੂਰਾ ਘਰ ਹਨੇਰੇ ਨਾਲ ਭਰ ਜਾਵੇਗਾ ਅਤੇ ਘਰ ਦੀ ਸੁੰਦਰਤਾ ਹਨੇਰੇ ਵਿੱਚ ਦਿਖਾਈ ਨਹੀਂ ਦੇਵੇਗੀ। ਪਰ ਜਦੋਂ ਅਸੀਂ ਵਚਨ ਪੜ੍ਹਦੇ ਹਾਂ ਅਤੇ ਵਚਨ ਦੀ ਪਾਲਣਾ ਕਰਨਾ ਸ਼ੁਰੂ ਕਰਦੇ ਹਾਂ, ਤਾਂ ਪਰਮੇਸ਼ਰ ਸਾਨੂੰ ਕਦਮ ਦਰ ਕਦਮ ਅਗਵਾਈ ਕਰਨਾ ਸ਼ੁਰੂ ਕਰ ਦਿੰਦਾ ਹੈ। ਪਰਮੇਸ਼ਰ ਸਾਨੂੰ ਸਭ ਕੁਝ ਇੱਕੋ ਵਾਰ ਨਹੀਂ ਦਿਖਾਉਂਦਾ ਕਿ ਤੁਸੀਂ ਦਸ ਸਾਲਾਂ ਬਾਅਦ ਉੱਥੇ ਹੋਵੋਗੇ। ਪਰਮੇਸ਼ਰ ਸਾਡੀ ਕਦਮ ਦਰ ਕਦਮ ਅਗਵਾਈ ਕਰਦਾ ਹੈ ਅਤੇ ਕਈ ਵਾਰ ਉਹ ਸਾਨੂੰ ਸਿਰਫ ਉਪਵਾਸ ਰੱਖਣ ਜਾਂ ਚਰਚ ਜਾਣ ਲਈ ਕਹਿੰਦਾ ਹੈ। ਅਤੇ ਜਦੋਂ ਅਸੀਂ ਪਰਮੇਸ਼ਰ ਦੀ ਅਗਵਾਈ ਦੀ ਪਾਲਣਾ ਕਰਦੇ ਹਾਂ, ਤਾਂ ਸਾਡੇ ਜੀਵਨ ਵਿੱਚੋਂ ਹਨੇਰਾ ਦੂਰ ਹੋ ਜਾਂਦਾ ਹੈ। ਮੇਰੇ ਪਿਆਰਿਓ, ਮੇਰੇ ਜੀਵਨ ਵਿੱਚ ਇੱਕ ਸਮਾਂ ਸੀ ਜਦੋਂ ਮੈਂ ਮਸੀਹ ਵਿੱਚ ਦੌੜ ਨਹੀਂ ਸਕਦਾ ਸੀ। ਮੈਂ ਸਿਰਫ ਤੁਰ ਸਕਦਾ ਸੀ ਕਿਉਂਕਿ ਮੈਂ ਬਿਮਾਰੀ ਅਤੇ ਸਮੱਸਿਆਵਾਂ ਵਿੱਚ ਸੀ। ਪਰ ਮੈਂ ਵਚਨ ਨਾਲ ਜੁੜਿਆ ਰਿਹਾ ਅਤੇ ਪਰਮੇਸ਼ਰ ਦਾ ਵਚਨ ਹਮੇਸ਼ਾ ਮੈਨੂੰ ਅਗਲਾ ਕਦਮ ਚੁੱਕਣ ਲਈ ਅਗਵਾਈ ਕਰਦਾ ਰਿਹਾ ਸੀ ਅਤੇ ਮੈਂ ਵਿਸ਼ਵਾਸ ਨਾਲ ਹਰ ਕਦਮ ਚੱਲਦਾ ਰਿਹਾ ਅਤੇ ਅੱਜ ਮੈਂ ਪਰਮੇਸ਼ਰ ਦੀ ਰੋਸ਼ਨੀ ਵਿੱਚ ਦੌੜ ਰਿਹਾ ਸੀ। ਇਸ ਲਈ ਜਦੋਂ ਅਸੀਂ ਹਰ ਰੋਜ਼ ਪਰਮੇਸ਼ਰ ਦਾ ਵਚਨ ਨਹੀਂ ਪੜ੍ਹਦੇ ਅਤੇ ਜੀਵਤ ਚਰਚ ਨਹੀਂ ਜਾਂਦੇ, ਤਾਂ ਅਸੀਂ ਹਨੇਰੇ ਵਿੱਚ ਚੱਲ ਰਹੇ ਹੁੰਦੇ ਹਾਂ। ਸਾਡੇ ਅੰਦਰ ਪਰਮੇਸ਼ਰ ਦਾ ਚਾਨਣ ਨਹੀਂ ਹੁੰਦਾ। ਇਸ ਲਈ ਤੁਸੀਂ ਪਰਮੇਸ਼ਰ ਤੋਂ ਉਸ ਦੇ ਵਚਨ ਨੂੰ ਪੜ੍ਹਨ ਅਤੇ ਜੀਵਤ ਚਰਚ ਵਿੱਚ ਜਾਣ ਦਾ ਅਨੁਗ੍ਰਹਿ ਮੰਗਣਾ ਹੈ।
ਜਦੋਂ ਅਸੀਂ ਹਰ ਰੋਜ਼ ਪਰਮੇਸ਼ਰ ਦਾ ਵਚਨ ਪੜ੍ਹਦੇ ਹਾਂ ਅਤੇ ਜੀਵਤ ਚਰਚ ਜਾਂਦੇ ਹਾਂ, ਤਾਂ ਪਰਮੇਸ਼ਰ ਦਾ ਚਾਨਣ ਸਾਡੇ ਜੀਵਨ ਵਿੱਚ ਪ੍ਰਗਟ ਹੁੰਦਾ ਹੈ ਅਤੇ ਸਾਡੇ ਜੀਵਨ ਵਿੱਚੋਂ ਹਰ ਤਰ੍ਹਾਂ ਦਾ ਹਨੇਰਾ ਦੂਰ ਹੋ ਜਾਵੇਗਾ। ਆਮੇਨ। ਆਓ ਅਸੀਂ ਮਿਲ ਕੇ ਅੰਗੀਕਾਰ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਵਰ, ਮੈਂ ਅੰਗੀਕਾਰ ਕਰਦਾ ਹਾਂ ਕਿ ਅੱਜ ਤੋਂ ਮੈਂ ਹਰ ਰੋਜ਼ ਤੁਹਾਡੇ ਵਚਨ ਨੂੰ ਪੜ੍ਹਾਂਗਾ ਅਤੇ ਜੀਵਤ ਚਰਚ ਵਿੱਚ ਜਾਵਾਂਗਾ, ਤਾਂ ਜੋ ਤੁਹਾਡਾ ਚਾਨਣ ਮੇਰੇ ਜੀਵਨ ਵਿੱਚ ਪ੍ਰਗਟ ਹੋ ਸਕੇ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।